ਮੈਂ ਤਾਂ ਪਤਾ ਹੀ ਨਹੀਂ ਮੈਨੂੰ ਤਾਂ ਕੀ ਆ ਵੀ ਇਹ
ਯਾਰ ਭਾਜੀ ਨੂੰ ਥੋੜ੍ਹਾ ਪਿੱਛੇ ਕਰਾ ਲਓ।
ਭਗਵੰਤ ਮਾਨ ਸਾਹਿਬ,
ਓਏ ਹਟਦਾ ਹੀ ਨਹੀਂ ਮੁਝੇ ਯਾਰ।
ਭਾਜੀ, ਥੋੜਾ ਪਿੱਛੇ ਹੋ ਜਾਓ ਯਾਰ, ਫਰੇਮ ਸੈੱਟ ਹੋ ਜਾਊਗਾ।
ਸੀਐਮ ਸਾਹਿਬ ਜਾਂ ਇਹਨਾਂ ਦੇ ਰਾਘਵ ਚੱਢਾ ਜਾਂ ਕੇਜਰੀਵਾਲ,
ਭਾਜੀ, ਥੋੜਾ ਥੱਲੇ ਹੋ ਫਿਰ।
ਇਹਨਾਂ ਨੂੰ ਕੀ ਸੁਪਨਾ ਆਉਂਦਾ ਜਾਂ ਸਾਤੋਂ ਕਿਉਂ ਇੰਨਾ ਇਹ ਘਬਰਾ ਗਏ। ਕੱਲ ਮੈਂ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਗਿਆ ਸੀ, ਸਾਰਾ ਦਿਨ ਉੱਥੋਂ ਆਇਆ ਤੇ ਅੱਜ ਸਵੇਰੇ ਹੀ ਜਦੋਂ ਪਤਾ ਲੱਗਿਆ ਵੀ ਕਹਿੰਦੇ ਜੀ ਆ ਬਾਹਰ ਮੇਨ ਗੇਟ ਬੰਦ ਕਰੇ ਆ। ਇਹ ਤਾਂ ਐ ਖੜੇ ਨੇ ਜਿਵੇਂ ਮਤਲਬ ਘਬਰਾ ਗਏ ਹੁੰਦੇ, ਇਹਨਾਂ ਦੇ ਮੂੰਹਾਂ ਦੀਆਂ ਹਵਾਈਆਂ ਉੜੀਆਂ ਹੋਈਆਂ। ਮੈਂ 35 ਲੱਖ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਕਿੰਨੇ ਦਾ? 35 ਲੱਖ ਉਹਨਾਂ ਦੇ ਚੁਣਿਆ ਦਾ ਮੈਂ ਮੈਂਬਰ ਪਾਰਲੀਮੈਂਟ ਆ। ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਜੀ ਖੜੇ ਆ, ਬਾਕੀ ਸਾਰੇ ਕਿਉਂਕਿ ਗੇਟ ਬੰਦ ਕਰਤਾ, ਆਸ਼ੂ ਜੀ ਬਾਹਰ ਉਡੀਕ ਰਹੇ ਆ, ਡਾਵਰ ਸਾਹਿਬ ਉਡੀਕ ਰਹੇ ਆ, ਸੰਜੇ ਜੀ ਆਪਣੇ ਪਾਂਡੇ ਜੀ ਉਡੀਕ ਰਹੇ ਆ, ਸੰਦੀਪ ਸੰਧੂ ਹੋਣੀ ਸਾਰੇ, ਵੈਦ ਸਾਹਿਬ ਹੋਣੀ, ਟੈਲੀਫੋਨ ਆ ਰਹੇ ਆ ਉਹਨਾਂ ਨੂੰ ਵੀ ਕੀ ਹੋ ਗਿਆ। ਅਸੀਂ ਉਹਨਾਂ ਨੂੰ ਕਹਿ ਰਹੇ ਸਾਨੂੰ ਨਹੀਂ ਪਤਾ ਵੀ ਕਿਉਂ ਇਹ ਬੰਦ ਕਰਤਾ ਇਹਨਾਂ ਨੇ ਦਰਵਾਜ਼ੇ।
ਤੁਹਾਡੀ ਗੱਲਬਾਤ ਹੋਈ? ਕੋਈ ਗੱਲਬਾਤ ਹੋਈ ਜੀ ਤੁਹਾਡੀ?
ਕਿਸੇ ਅਧਿਕਾਰੀ ਨਾਲ ਗੱਲਬਾਤ ਹੋਈ ਜੀ ਤੁਹਾਡੀ?
ਤੁਹਾਡੀ ਕੋਈ ਗੱਲਬਾਤ ਹੋਈ ਜੀ?
ਜਾਣਾ ਤਾਂ ਮੈਂ ਅੱਜ ਸ਼ਿਵਰਾਤਰੀ ਦੇ ਪ੍ਰੋਗਰਾਮ ਸੀ, ਮੈਂ ਉਹ ਪ੍ਰੋਗਰਾਮਾਂ ਤੇ ਜਾਣਾ ਸੀ।
ਉਹ ਮਾਈਕ ਥੱਲੇ ਕਰ ਬਾਈ।
ਹਾਂਜੀ।
ਮੇਰੇ ਤਾਂ ਕਈਆਂ ਦੇ ਭੋਗ ਸੀ, ਉਹਨਾਂ ਤੇ ਜਾਣਾ ਏ।
ਮੈਨੂੰ ਕੱਸੇ ਮਾਰ ਲੈਣ ਦੇ।
ਕਮਿਊਨਿਟੀ ਸੈਂਟਰ ਦੀ।
ਬਈ ਦੇਖੋ, ਉਹ ਸੰਜੇ ਤਲਵਾਰ ਜੀ ਖੜੇ ਆ ਤੇ ਮੈਨੂੰ ਇੱਕ ਪ੍ਰੋਗਰਾਮ ਇਹ ਵੀ ਵਿੱਚ ਸੀਗੇ ਵੀ ਅੱਜ ਜਿਹੜੀਆਂ ਚੀਜ਼ਾਂ ਉੱਥੇ ਡਿਵੈਲਪਮੈਂਟ ਦੀਆਂ ਚੱਲ ਰਹੀਆਂ ਏ, ਹੁਣ ਜਿਵੇਂ ਆਪਣਾ ਸਟੇਡੀਅਮ ਆ, ਹੁਣੀ ਮੈਂ ਨਿਕਲੂ ਆ ਗੁਰੂ ਨਾਨਕ ਸਟੇਡੀਅਮ ਸਾਡਾ ਟਰੈਕ ਬਣਿਆ ਹੋਇਆ ਜਿਹੜਾ, ਉਹ ਤੁਹਾਨੂੰ ਪਤਾ ਸਮਾਰਟ ਸਿਟੀ ਚੋਂ ਪੈਸੇ ਲਾਏ ਆ, ਨਾਲ ਹੀ ਬਾਸਕਟਬਾਲ ਬਣ ਰਿਹਾ, ਉਹ ਵੀ ਮੈਂ ਦੇਖਣਾ
ਕਮਿਊਨਿਟੀ ਸੈਂਟਰ।
ਅੱਗ ਆ ਰਹੀ ਹੈ ਨਾ ਵਿੱਚ।
ਸੀ। ਉਦੋਂ ਬਾਅਦ ਜਿਹੜਾ ਬਹੁਤ ਹੀ ਵੱਡੀ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ, ਜਿਹੜੇ ਸਾਡੇ ਸਾਰੇ ਪੰਜਾਬ ਦੇ, ਦੇਸ਼ ਦੇ ਤਾਂ ਹੈ ਹੀ, ਖਾਸ ਤੌਰ ਤੇ ਸਾਡੇ ਕੰਬੋਹ ਭਾਈਚਾਰਾ ਜਿਹੜਾ, ਉਹਨਾਂ ਦੀ ਬਹੁਤ ਵੱਡੀ ਇੱਕ ਡਿਮਾਂਡ ਸੀ ਸਾਡੀ ਸਰਕਾਰ ਵੇਲੇ, ਤੇ ਸੰਜੇ ਜੀ ਨੇ ਉਹ ਜਗ੍ਹਾ ਲੈ ਕੇ ਉਹਦੇ ਵਿੱਚ ਦੇਖੋ ਕੀ ਕੁਝ ਬਣ ਰਿਹਾ।
ਬਰਾਬਰ ਕਰ ਲੈ।
ਉਹਦੇ ਵਿੱਚ ਓਲਡ ਜਿਹੜੇ ਸਾਡੇ ਓਲਡ ਏਜ, ਸਾਡੇ ਜਿਹੜੇ ਸੀਨੀਅਰ ਸਿਟੀਜ਼ਨ ਨੇ, ਉਹਨਾਂ ਲਈ ਰੈਜ਼ੀਡੈਂਸ਼ੀਅਲ ਉਹਨਾਂ ਦੇ ਲਈ ਘਰ ਬਣਨੇ ਸੀ।
ਵੀ ਤੂੰ ਮੇਰੇ ਤੋਂ ਵਜਨ ਪਾ ਸਾ।
ਜਿਹੜੀਆਂ ਸਾਡੇ ਆਮ ਜ਼ਰੂਰਤਮੰਦ ਉਹਨਾਂ ਲਈ ਸਿਲਾਈ ਸੈਂਟਰ ਖੁੱਲ੍ਹਣਾ ਸੀ ਸਾਡੀਆਂ ਮਾਵਾਂ ਭੈਣਾਂ ਲਈ। ਸਿਲਾਈ ਸੈਂਟਰ ਤੋਂ ਇਲਾਵਾ ਕੰਪਿਊਟਰ ਸੈਂਟਰ ਸਾਡੀਆਂ ਬੱਚੀਆਂ ਲਈ ਉਹਦੇ ਵਿੱਚ ਖੁੱਲ੍ਹਣਾ ਸੀ, ਤੇ ਅਸੀਂ ਉਹ ਵੀ ਰਿਵਿਊ ਕਰਨ ਅੱਜ ਜਾਣਾ ਸੀ।
ਭਾਜੀ, ਤੁਸੀਂ ਵਜਨ ਮੇਰੇ ਤੇ
ਸਾਈਡ ਤੇ ਹੋ
ਦੋ ਵੱਡੇ ਹਾਲ
ਕਿਉਂ
ਜਾਓ ਹੁਣ ਤੁਸੀਂ,
ਬਣਨੇ ਆ, ਕਨਵੈਨਸ਼ਨ ਹਾਲ ਟਾਈਪ,
ਪਾਣਾ ਯਾਰ?
ਗੇਟ ਥੋੜਾ ਖੁੱਲਣ ਲੱਗਿਆ ਜੀ।
ਜਿਵੇਂ ਬਹੁਤ ਲੋੜ ਹੁੰਦੀ ਆ ਉੱਥੇ, ਉਹ ਵਿਆਹ ਸ਼ਾਦੀ ਕੋਈ ਭੋਗ ਸੈਰਾਮਨੀ ਉਹਦੇ ਵਿੱਚ ਉਹ ਵੀ ਦੇਖਣ ਜਾਣਾ। EWS colony ਜਿਵੇਂ ਸੰਜੇ ਜੀ ਦੱਸ ਰਹੇ ਆ, ਉਹਨਾਂ ਦੀ ਲੋੜ। ਉਸ ਤੋਂ ਬਾਅਦ ਇੱਕ ਸਕੂਲ ਵੀ ਸੀ, ਇੱਕ ਸੈਂਟਰਲ 'ਚ ਸਕੂਲ ਆ, ਸੈਂਟਰਲ ਹਲਕੇ 'ਚ ਬਣਿਆ ਉਹ, ਇੱਕ ਈਸਟ 'ਚ ਬਣਿਆ ਹੋਇਆ ਇੱਕ ਹੋਰ ਸਕੂਲ। ਕਈ ਚੀਜ਼ਾਂ ਐਸੀਆਂ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਅਸੀਂ ਤਾਂ ਰੋਜ਼ ਵਿਜ਼ਿਟ ਕਰਨੀਆਂ।
ਬਿੱਟੂ ਜੀ, ਭਾਈ ਡੱਬੀ ਜੀ ਦਿਖਣ ਨਹੀਂ ਦੇ ਰਹੀ।
ਆ 66 ਕੇਵੀ ਦਾ ਸਬ ਸਟੇਸ਼ਨ ਵੀ ਆ,
ਪੁਲਿਸ ਨਾਲ ਤਾਂ ਗੱਲਬਾਤ ਹੋਈ ਹੈ, ਕੀ ਕਹਿ ਰਹੀ ਹੈ?
650 ਕਰੋੜ ਰੁਪਏ ਦਾ ਸਾਡਾ ਬੁੱਢਾ ਦਰਿਆ ਦਾ ਪ੍ਰੋਜੈਕਟ ਚੱਲ ਰਿਹਾ। ਉੱਥੇ ਰੋਜ਼ ਸੀਚੇਵਾਲ ਸਾਹਿਬ ਤਾਂ ਆ ਸਕਦੇ ਆ, ਉਹ ਤਾਂ ਰੋਜ਼ ਉਹਨੂੰ ਦੇਖ ਸਕਦੇ ਆ ਕੇ, ਤੇ ਇੱਕ ਮੈਂਬਰ ਪਾਰਲੀਮੈਂਟ ਜਿਹੜਾ ਇਲੈਕਟਡ ਮੈਂਬਰ
ਸਰ, ਥੋੜਾ ਉਧਰ ਹੋ ਜਾਓ, ਫਸ ਗਿਆ ਸਰ ਤੁਸੀਂ ਵਿੱਚ।
ਭਾਜੀ, ਜਾਂ ਫਿਰ ਥੱਲੇ ਕਰ ਲਓ ਮੁੰਡੀ।
ਪਾਰਲੀਮੈਂਟ, ਜਿੱਤਿਆ ਹੋਇਆ ਮੈਂਬਰ ਪਾਰਲੀਮੈਂਟ ਆ
ਭਾਜੀ,
ਮੋਬਾਈਲ ਨੀਚੇ ਕਰ ਲੋਗੋ ਨੀਚੇ।
ਲੋਕਾਂ ਦਾ, ਉਹਨੂੰ ਰੋਕਿਆ ਜਾ ਰਿਹਾ।
ਸਿਰ ਥੱਲੇ ਕਰ ਲਓ।
ਇਹਦਾ ਮਤਲਬ ਕਿਤੇ ਨਾ ਕਿਤੇ ਬਹੁਤ ਵੱਡੀ ਘਬਰਾਹਟ ਆ ਇਹਨੂੰ ਦੇਖਦੇ ਹੋਏ।
ਭਾਈ ਆ ਗਏ। ਭਾਜੀ, ਸਿਰ ਥੱਲੇ ਕਰ ਲਓ।
ਪਰ ਮੇਰੀ ਕੋਈ ਗੱਲ ਨਹੀਂ ਹੋਈ। ਮੈਂ ਇਹਨਾਂ ਨਾਲ ਕੀ ਗੱਲ ਕਰਨੀ ਹੈ ਮੈਨੂੰ ਦੱਸੋ। ਆ ਤੁਹਾਡੇ ਮੂਹਰੇ ਖੜੇ ਆ, ਯਾਰ, ਉਦਘਾਟਨ ਸਰਕਾਰਾਂ ਕਰਦੀਆਂ ਹੁੰਦੀਆਂ।
ਪੁਲਿਸ ਕਹਿ ਰਹੀ ਸਿਕਿਉਰਿਟੀ ਰੀਜ਼ਨ ਕਰਕੇ ਬਿੱਟੂ ਜੀ ਨੂੰ ਘਰ ਦੇ ਵਿੱਚ ਰੱਖਿਆ ਗਿਆ ਵਾ।
ਜਿਹੜਾ ਤੁਸੀਂ ਉਦਘਾਟਨ ਦੀ ਗੱਲ ਕਰਦੇ ਹੋ, ਉਹ ਉਦਘਾਟਨ ਤਾਂ ਗਵਰਨਮੈਂਟ ਨੇ ਕਰਨਾ ਹੈ, ਸਰਕਾਰ ਕਰਦੀ ਹੁੰਦੀ ਹੈ ਉਦਘਾਟਨ। ਅਸੀਂ ਉਦਘਾਟਨ ਕਿਵੇਂ ਕਰ ਸਕਦੇ ਹਾਂ? ਸਾਡੇ ਕੋਲ ਤਾਂ ਕੋਈ ਅਧਿਕਾਰ ਐਸਾ ਕਿਹੜਾ ਏ ਜਿਹੜਾ ਕਿ ਜਿਹੜੇ ਮਹਿਕਮੇ ਹੁੰਦੇ ਆ ਉਹ ਉਦਘਾਟਨ ਕਰਾਉਂਦੇ ਹੁੰਦੇ ਆ। ਹਾਂ, ਜੇ ਇਹ ਚਾਹੁੰਦੇ ਆ ਵੀ ਇਹਨਾਂ ਨੂੰ ਹਜੇ ਇਹੀ ਲੱਗਦਾ ਵੀ ਕਾਂਗਰਸ ਪਾਰਟੀ ਉਹ ਸਰਕਾਰ 'ਚ ਆ, ਉਹਨਾਂ ਨੇ ਉਦਘਾਟਨ ਕਰਨੇ ਆ, ਸੰਜੇ ਤਲਵਾਰ ਜੀ ਨੇ ਜਾਂ ਮੈਂ ਹੀ ਉਦਘਾਟਨ ਕਰਨੇ ਆ, ਫਿਰ ਬਹੁਤ ਚੰਗੀ ਗੱਲ ਆ, ਫਿਰ ਉਦਘਾਟਨ ਵੀ ਕਰਾਂਗੇ। ਉਦਘਾਟਨ ਅੱਜ ਰੋਕ ਲੈਣਗੇ, ਚਲੋ ਕਿੰਨਾ ਚਿਰ ਰੋਕ ਲੈਣਗੇ? ਮੈਂ ਇਹਨਾਂ ਦੀ ਅਕਲ ਤੇ ਦਾਦ ਦਿੰਨਾ, ਮੈਂ ਇਹਨਾਂ ਦੀ ਅਕਲ ਤੇ ਵੀ ਇਹ ਕੀ ਮੈਨੂੰ ਸਵੇਰੇ ਆ ਕੇ ਰੋਜ਼ ਮੈਨੂੰ ਬੰਦ ਕਰਿਆ ਕਰਨਗੇ। ਇਹਨਾਂ ਦੇ ਨਾਲੋਂ ਤਾਂ 100 ਬੰਦਾ ਮੇਰੇ ਨਾਲ ਸਿਕਿਉਰਿਟੀ ਦਾ ਏ, ਉਹਨੂੰ ਹੀ ਦੱਸ ਦਿਆ ਕਰਨ ਇਹ ਸਵੇਰੇ ਵੀ ਭਾਈ ਤੁਸੀਂ ਉਹ ਤਾਲੇ ਲਾ ਲਓ। ਇਹਨਾਂ ਦੀ ਨਫਰੀ ਨਾਲੋਂ ਵੱਧ ਮੇਰੇ ਨਾਲ ਗਨਮੈਨ ਨੇ, ਉਹ ਵੀ ਸਰਕਾਰ ਦੇ ਆ। ਇੱਕ ਸੁਨੇਹਾ ਦੇ ਕੇ ਚੰਡੀਗੜ੍ਹੋਂ ਇਹਨਾਂ ਦਾ ਡੀਜੀਪੀ ਉਹਨਾਂ ਨੂੰ ਸੁਨੇਹਾ ਦੇ ਦਿਆ ਕਰੇ ਵੀ ਅੱਜ ਭਾਈ ਬਾਹਰ ਨਾ ਜਾਣ ਦਿਓ ਇਹਨਾਂ ਨੂੰ ਵਿਚਾਰਿਆਂ ਨੂੰ, ਕਾਹਨੂੰ ਇਹ ਲੋਕਾਂ ਦੀ ਸੇਵਾ ਕਰਨ। ਅਸੀਂ ਤਾਂ ਲਾਅ ਅਬਾਈਡਿੰਗ ਸਿਟੀਜ਼ਨ ਆ, ਕਾਨੂੰਨ ਤੋਂ ਬਾਹਰ ਅਸੀਂ ਜਾਣਾ ਨਹੀਂ। ਤੇ ਪੁਲਿਸ ਸਾਡੇ ਭਾਈ ਨੇ, ਸਾਡੇ ਭਰਾ ਨੇ, ਸਾਡੇ ਨੇ, ਅਸੀਂ ਇਹਨਾਂ ਨੂੰ ਕਿਉਂ ਤੰਗ ਕਰਨਾ?
ਤੁਹਾਡੀ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਜੀ? ਕੋਈ ਗੱਲਬਾਤ ਹੋਈ ਪ੍ਰਸ਼ਾਸਨ ਨਾਲ ਕੋਈ?
ਨਹੀਂ, ਅਸੀਂ ਕਿਉਂ ਗੱਲ ਕਰੀਏ?
ਉਹਨਾਂ ਨੇ ਕੀ ਕਿਹਾ ਤੁਹਾਨੂੰ, ਕਿਉਂ ਬੰਦ ਕੀਤਾ ਗਿਆ? ਏਸੀਪੀ ਸਾਹਿਬ
ਸਾਡੇ ਨਾਲ ਕੋਈ ਗੱਲ ਨਹੀਂ, ਕੋਈ ਇਹਨਾਂ ਕੋਲ ਜਵਾਬ ਨਹੀਂ, ਕੋਈ ਇਹਨਾਂ ਕੋਲ ਗੱਲ ਨਹੀਂ ਆ। ਤੁਸੀਂ ਪੁੱਛ ਲਓ, ਤੁਹਾਡੇ ਮੂਹਰੇ ਖੜੇ ਆ, ਵੀ ਇਹਨਾਂ ਨੂੰ ਪੁੱਛੋ ਵੀ ਕੀ ਗੱਲ ਆ ਵੀ।
ਜਿਹੜਾ ਪ੍ਰੋਗਰਾਮ ਲਿਖਿਆ
ਸਰ, ਉਹ ਸਵਾਲ ਦਾ ਜਵਾਬ ਇਹ ਦੇ ਰਹੇ ਕਿ ਸਿਕਿਉਰਿਟੀ ਰੀਜ਼ਨ ਇਸ ਕਰਕੇ ਬਿੱਟੂ ਜੀ ਨੂੰ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ। ਉਹ ਇਹ ਕਹਿ ਰਹੇ ਕਿ ਸਿਕਿਉਰਿਟੀ ਰੀਜ਼ਨ ਹੈ।
ਤੁਹਾਨੂੰ ਥ੍ਰੈਟ ਆਈ ਹੋਵੇ ਤੁਸੀਂ ਕੋਈ, ਨਹੀਂ, ਤੁਸੀਂ ਤਾਂ ਨਹੀਂ ਕੋਈ ਕਿਹਾ ਹੈਗਾ ਵੀ ਸਿਕਿਉਰਿਟੀ ਵਧਾਈ ਜਾਵੇ ਤਾਂ ਵਧਾਤੀ ਹੋਵੇ ਉਹਨਾਂ ਨੇ?
ਉਹ ਵੀ ਇਹਨਾਂ ਨੂੰ ਪਤਾ ਹੋਊਗਾ, ਮੈਨੂੰ ਸਿਕਿਉਰਿਟੀ ਗੇਟ ਬੰਦ ਕਰਕੇ ਆ ਤਾਲੇ ਲਾ ਕੇ, ਪਰ ਐਸਾ ਤਾਲਾ ਇਹਨਾਂ ਦੇ ਜ਼ਿਹਨ 'ਚ ਵੜਿਆ, ਇਹਨਾਂ ਦੇ ਭਗਵੰਤ ਮਾਨ ਦੇ ਵੀ ਤਾਲਾ ਵੜਿਆ, ਇਹਨਾਂ ਦੇ ਵੀ ਤਾਲਾ। ਇਹ ਉਦਣ ਦੇ ਤਾਲੇ ਹੀ ਲਾਉਂਦੇ ਹੀ ਫਿਰਦੇ ਆ। ਇਹਨਾਂ ਦੇ ਦਿਮਾਗ ਦੇ ਵਿੱਚ ਤਾਲਾ ਜਿਹੜਾ ਉਹ ਛਾਪ ਛੱਡ ਗਿਆ, ਜਿੱਥੇ ਦੇਖਦੇ ਤਾਲੇ ਚੱਕੀ ਫਿਰਦੇ ਆ।
ਸਿੱਧੇ ਆਪਾਂ ਬੱਸ ਕਰੋ,
ਪਰ ਅਸੀਂ ਬੜਾ ਸਾਨੂੰ ਕੋਈ ਫਰਕ ਨਹੀਂ।
ਦੀਪਕ ਜੀ ਚਲਾਈ ਰੱਖੋ,
ਅਸੀਂ ਜੇਲ੍ਹ ਵੀ ਜਾਏ ਆ 4-5 ਦਿਨ ਪਹਿਲਾਂ, ਹੋਰ ਲੈ ਜਾਣ, ਕਿੱਥੇ ਲੈ ਕੇ ਜਾਣਾ।
ਲਾਅ ਐਂਡ ਆਰਡਰ ਸੰਬੰਧੀ ਜਿਹੜੀ ਪ੍ਰੀਵੈਂਟਿਵ ਸਟੈਪਸ ਜਿਹੜੇ ਲਏ ਗਏ ਨੇ, ਤੇ ਤਾਂ ਕਿ ਕੋਈ ਲੁਧਿਆਣਾ ਕਮਿਸ਼ਨਰੇਟ ਦੇ ਵਿੱਚ ਲਾਅ ਐਂਡ ਆਰਡਰ ਸੰਬੰਧੀ ਕੋਈ ਵੀ ਸਮੱਸਿਆ ਨਾ ਪੇਸ਼ ਹੋਵੇ, ਤੇ ਇਹ ਤੋਂ ਇਲਾਵਾ ਤਾਂ ਹੋਰ ਕੋਈ ਇਹਦੇ ਇਸ ਚੀਜ਼ ਦੇ ਮਾਇਨੇ ਹੈ ਨਹੀਂ ਜੀ।
ਸਰ, ਨਜ਼ਰਬੰਦ ਕੀਤਾ ਗਿਆ ਜਾਂ ਕੋਈ ਸਿਕਿਉਰਿਟੀ ਰੀਜ਼ਨ ਹੈ?
ਨਹੀਂ, ਨਜ਼ਰਬੰਦੀ ਮੈਂ ਦੱਸਿਆ ਜੀ, law and order regarding preventive steps ਲਏ ਗਏ ਨੇ। ਇਸ ਤੋਂ ਇਲਾਵਾ
ਕੀ ਕੋਈ
ਕੋਈ ਇਨਫੋਰਮੇਸ਼ਨ ਸੀ ਕਿ ਜਾਣਾ ਸੀ ਇਹਨਾਂ ਨੇ ਜਾਂ ਕਿਤੇ ਕੋਈ?
ਨਹੀਂ, ਐਜ਼ ਸੱਚ ਕੁਝ ਨਹੀਂ ਜੀ, ਸਿਰਫ ਸਿੰਪਲੀ ਇੱਕ ਜੈਨਰਿਕ ਜਿਹੜਾ ਤੁਹਾਨੂੰ ਮੈਂ ਜਿੰਨਾ ਕੁ ਦੱਸ ਸਕਦਾ ਉਹ ਇਹੀ ਹੈ ਕਿ ਲਾਅ ਐਂਡ ਆਰਡਰ ਸੰਬੰਧੀ ਜਿਹੜਾ ਹੈ ਪ੍ਰੀਵੈਂਟਿਵ।
ਰਵਨੀਤ ਸਿੰਘ ਬਿੱਟੂ ਬਾਹਰ ਆਏ ਨੇ, ਉਹ ਕਹਿ ਰਹੇ ਨੇ ਕਿ ਮੈਨੂੰ ਨਜ਼ਰਬੰਦ ਕੀਤਾ ਉਹਨਾਂ ਨੇ।
ਮੈਂ ਕਈ ਜਗ੍ਹਾ ਤੇ ਦੇਖਣ
ਨਜ਼ਰਬੰਦੀ ਤੁਹਾਡੇ ਸਾਹਮਣੇ ਫ੍ਰੀਲੀ ਓਪਨਲੀ ਵਾਕ ਕਰਕੇ ਗਏ ਨੇ ਜੀ, ਤੇ ਕੋਈ ਇਹੋ ਜਿਹੀ ਨਜ਼ਰਬੰਦੀ ਵਾਲਾ ਤਾਂ ਕੋਈ ਨਹੀਂ ਹੈਗਾ।
ਉਹਨਾਂ ਨੇ ਲਿਖ ਕੇ ਪਾਇਆ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ, ਉਹਨਾਂ ਨੇ ਬਾਹਰ ਕਹਿ ਕੇ ਵੀ ਗਏ ਨੇ ਕਿ ਮੈਨੂੰ ਨਜ਼ਰ
ਸਰ, ਉਹ ਵੀ ਸਵਾਲ ਚੱਕ ਰਹੇ ਨੇ ਕਿ ਕਿਉਂ ਬੰਦ ਕੀਤਾ ਹੋਇਆ।
ਨਹੀਂ, ਚਲੋ ਉਹ ਤਾਂ ਏਸੀਪੀ ਸਾਹਿਬ ਸਵੇਰ ਦੇ ਇੱਥੇ ਸੀਗੇ, ਉਹ ਤਾਂ ਇਹਨਾਂ ਨੇ ਤਾਂ ਬੜਾ ਪੋਲਾਈਟਲੀ ਆ ਕੇ, ਸਾਡੇ ਮੌਜੂਦਾ ਐਮਪੀ ਨੇ, ਇਹਨਾਂ ਦੇ ਆ ਕੇ ਬੜਾ ਪੋਲਾਈਟਲੀ ਆ ਕੇ ਰਿਕੁਐਸਟ ਕੀਤੀ ਹੈ ਕਿ ਕੋਈ ਇਹੋ ਜਿਹਾ ਨਹੀਂ ਹੈਗਾ, ਕੋਈ ਫੋਰਸਫੁਲ ਕੁਝ ਨਹੀਂ ਹੈ।
ਸਰ, ਕਾਰਨ ਕੀ ਹੈ ਜਿਹੜਾ
ਅਸੀਂ ਪ੍ਰੋਜੈਕਟਰ ਕਰਨ ਜਾਣਾ ਸੀ, ਨਿਰੀਖਣ ਕਰਨ ਜਾਣਾ ਸੀ, ਸਾਨੂੰ ਤਾਂ ਕਰਕੇ ਬੰਦ ਕੀਤਾ ਗਿਆ।
ਨਹੀਂ ਜੀ, ਐਸਾ ਕੋਈ ਰੀਜ਼ਨ ਨਹੀਂ।
ਫਿਰ ਕਾਰਨ ਕੀ ਸਰ?
ਲਾਅ ਐਂਡ ਆਰਡਰ ਦੇ ਪ੍ਰੀਵੈਂਟਿਵ ਸਟੈਪਸ ਨੇ।